ਭਾਰਤ ਦੇ ਆਲੇ ਦੁਆਲੇ ਦੇ 7 ਮੁਲਕ ਸੀ, ਸਾਡੀ ਸਰਾਣੇ ਦੀ ਬਾਂਹ ਹੁੰਦੇ ਸੀਗੇ ਗੁਆਂਢ ਮੁਲਕ। ਪਾਕਿਸਤਾਨ ਵੇਖ ਲਓ, ਅਫਗਾਨਿਸਤਾਨ ਵੇਖ ਲਓ, ਨੇਪਾਲ ਵੇਖ ਲਓ, ਬੰਗਲਾਦੇਸ਼ ਵੇਖ ਲਓ, ਭੂਟਾਨ ਵੇਖ ਲਓ, ਸ਼੍ਰੀਲੰਕਾ ਵੇਖ ਲਓ, ਮੌਰੀਸ਼ੀਅਸ ਵੇਖ ਲਓ, ਇਹ ਸਾਰੇ ਸਾਡੇ ਨਿੱਕੇ ਭਰਾ ਹੁੰਦੇ ਸੀ। ਹੁਣ ਸੱਤੇ ਦੇ ਸੱਤੇ ਸਾਡੇ ਨਾਸੀਂ ਧੂਆਂ ਕਢਾਉਂਦੇ ਨੇ। ਪਾਕਿਸਤਾਨ ਦਾ ਤੁਹਾਡੇ ਸਾਹਮਣੇ ਹਾਲ ਹੈ, ਅਫਗਾਨਿਸਤਾਨ ਦਾ ਵੇਖ ਲਓ, ਨੇਪਾਲ ਜਿਹਨੂੰ ਰੋਜ਼ ਅਸੀਂ ਫੂਡ ਸਪਲਾਈ ਦਿੰਨੇ ਆ, ਡੀਜ਼ਲ ਜਾਂਦਾ ਸਾਡਾ, ਉਹ ਸਾਡੇ ਟਰੱਕ ਸਾੜ ਦਿੰਦਾ। ਬੰਗਲਾਦੇਸ਼ ਹੈ, ਉਹ ਸਾਨੂੰ ਜੀਣ ਨਹੀਂ ਦਿੰਦਾ। ਭੂਟਾਨ ਹੈ, ਉਹ ਅੱਖਾਂ ਵਿਖਾਈ ਜਾਂਦਾ ਪਾਕਿਸਤਾਨ ਨਾਲ ਗੱਲ ਕਰਨ ਦਿਆ। ਸ਼੍ਰੀਲੰਕਾ ਜਿਹੜਾ ਹੈ, ਉਹ ਚਾਈਨਾ ਨਾਲ ਗੱਲ ਕਰਨ ਦਿਆ। ਤੇ ਥੱਲੇ ਮੌਰੀਸ਼ੀਅਸ ਬਚਿਆ, ਉਹਨੇ ਆਂਦੇ ਹੀ ਧਮਕੀ ਦੇ ਦਿੱਤੀ। ਜੇ ਅਸੀਂ ਗੁਆਂਢ ਹੀ ਨਹੀਂ ਠੀਕ ਕਰ ਪਾ ਰਹੇ ਤੇ ਇਹਦਾ ਮਤਲਬ ਵੀ ਨਾਰਥ ਇੰਡੀਆ ਦਾ ਤੇ ਸਾਰਾ ਪਾਰ ਉਤਾਰਾ ਹੀ ਹੋ ਜਾਂਦਾ ਜੇ ਆਹ ਦੋ ਬਾਰਡਰ ਖੁੱਲ ਜਾਣ ਤੇ। ਇਹ ਕਿਹਨੇ ਸੋਚ ਲਿਆਣੀ ਹੈ? ਤੇ ਭਾਰਤ ਸਰਕਾਰ ਦੀ ਸੋਚ ਹੈ ਨਾ, ਐਡਮਿਨਿਸਟ੍ਰੇਟਿਵ ਸੋਚ ਹੈ ਕਿ ਹਰ ਕੁਝ ਧੰਨਾ ਸੇਠਾਂ ਨੇ ਥੋੜਾ ਸਾਡੇ ਦੇਸ਼ ਦਾ ਡਿਸਾਈਡ ਕਰੀ ਜਾਣਾ। ਆਫਟਰ ਆਲ ਇਹ ਡੈਮੋਕ੍ਰੈਟਿਕ ਕੰਟਰੀ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ ਔਰ ਪ੍ਰੈਕਟੀਕਲ ਡੈਮੋਕ੍ਰੇਸੀ ਹੈ। ਜੇ ਗੱਲਾਂ ਕਰਦੇ ਨੇ ਕਿ ਜੀ ਇੱਕ ਚਾਏ ਵਾਲਾ ਪ੍ਰਧਾਨ ਮੰਤਰੀ ਬਣ ਗਿਆ, ਇਹ ਡੈਮੋਕ੍ਰੇਸੀ ਦੀ ਖੂਬੀ ਹੈ। ਇੱਕ ਆਮ ਗਰੀਬ ਇਨਸਾਨ ਜਿਹੜਾ ਕਹਿ ਰਹੇ ਨੇ ਜੇ ਇਸ ਮੌਕੇ ਤੇ ਤੀਸਰੀ ਵਾਰ ਪਹੁੰਚ ਗਿਆ ਤੇ ਇਹ ਸੰਵਿਧਾਨ ਦੀ ਖੂਬੀ ਨਹੀਂ ਹੈ? ਤੇ ਫਿਰ ਅਸੀਂ ਦੁਨੀਆ ਨੂੰ ਕੀ ਦੱਸ ਰਹੇ ਹਾਂ ਕਿ ਅਸੀਂ ਆਪਣੇ ਕਿਸਾਨਾਂ ਨਾਲ ਧੱਕਾ ਕਰਾਂਗੇ, ਜਿਹੜੀ ਸਭ ਤੋਂ ਵੱਧ ਮੈਜੋਰਿਟੀ ਹੈ, ਫਿਰ ਉਹਨਾਂ ਦੇ ਉੱਤੇ ਅਸੀਂ ਡਿਪੈਂਡੈਂਟ ਆ।